ਜੈ ਪ੍ਰਸਾਦ ਅਰੋਗ ਕੰਚਨ ਦੇਹੀ।
ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਜਿਹੜੀ ਅੰਦਰਲੀ ਦੇਹੀ ਹੈ ਕੰਚਨ, ਜਦੋਂ ਕੱਚ ਨਹੀਂ ਰਹਿੰਦਾ ਦੇਹੀ ਦੇ ਵਿੱਚ ਅਰੋਗਤਾ ਹੁੰਦੀ ਹੈ।
ਅਰੋਗ ਹੈ।
ਜਦੋਂ ਵਿੱਚ ਇਹਦੇ ਹੰਕਾਰ ਨਹੀਂ ਰਹਿੰਦਾ, ਹੰਕਾਰ ਇਹ 'ਚ ਕੱਚ ਹੈ। ਜਾਂ ਹਉ ਚਲੀ ਜਾਂਦੀ ਹੈ, ਫਿਰ ਇਹ ਦੇਹੀ ਜਿਹੜੀ ਹੈ ਅਰੋਗ ਔਰ ਅਰੋਗ ਹੋ ਜਾਂਦੀ ਹੈ। ਬਾਹਰਲੀ ਦੇਹੀ ਦੀ ਗੱਲ ਨਹੀਂ ਹੈ। ਬਾਹਰਲੀ ਦੇਹੀ ਕਦੇ ਅਰੋਗ ਹੋਏ ਨਹੀਂ ਸਕਦੀ। ਬਾਹਰਲੀ ਦੇਹੀ ਨੂੰ ਜਰਾ ਰੋਗ ਰਹੂਗਾ ਹੀ ਰਹੂਗਾ। ਇਹ ਪੰਕਤੀ ਬਾਹਰ ਨਹੀਂ ਲੱਗਣੀ ਕਦੇ ਵੀ।
ਜੈ ਪ੍ਰਸਾਦ ਅਰੋਗ ਕੰਚਨ ਦੇਹੀ।
ਆਹੋ, ਨਾ ਕੰਚਨ ਹੈ, ਨਾ ਰੋਗ ਹੈ, ਨਾ ਇਹ ਦੇਹੀ ਹੈ।
ਜਿਵੇਂ ਕੰਚਨ ਨਹੀਂ ਹੈਗੀ।
ਲਿਵ ਲਾਵੋ ਤਿਸ ਰਾਮ ਸਨੇਹੀ।
ਹਾਂ,
ਇਸ
ਉਹ ਵੀ ਵਧੀਆ, ਉਹਨਾਂ ਨੇ ਜਰਾ ਜਰਾ ਦੇ ਨਾਲ ਰੋਗ ਲਾਤਾ।
ਗਿਆ ਨਾ, ਠੀਕ ਆ ਗਿਆ,
ਮੈਂ ਦੇਹੀ ਉਹਦੀ ਸਭ ਖਤਮ ਜਾਂ ਦੇਹੀ ਉਹਦੀ ਸਭ ਖਤਮ ਕਰਤਾ।
ਹਾਂ,
ਕੀ ਹੋ ਗਿਆ?
ਨਾ ਨਾ, ਜਰਾ ਦੇ ਨਾਲ ਰੋਗ ਲੱਗਿਆ ਲਫ਼ਜ਼, ਜਰਾ ਤਾਂ ਹੈਗਾ ਹੀ ਹੈ ਸਾਰਿਆਂ ਨੂੰ,
ਦੇਹੀ ਦੇਹੀ
ਕੀ ਕਹਿੰਦਾ? ਮੈਂ ਨਹੀਂ ਸੁਣਿਆ। ਤੇ
ਕਹਿੰਦੇ ਬਾਹਰਲੀ ਦੇਹ ਖਤਮ ਕਰ।
ਕੀ ਕਹਿੰਦਾ ਤੂੰ? ਬਾਹਰਲੀ ਦੇਹੀ ਇੱਥੇ ਲੱਗੂ ਅਰਥ ਭਾਈ, ਬਾਹਰਲੀ ਦੇਹੀ ਜਰਾ ਰੋਗ ਤੇ ਉਹਨੂੰ ਹੈ,
ਉਹ ਸਾਰਿਆਂ ਨੂੰ ਹੈ।
ਇਹ ਤਾਂ ਕਹਿੰਦੇ ਜੇ ਬਾਹਰਲੀ ਦੇਹੀ ਰੋਗ ਹੀ ਨਹੀਂ ਹੈਗੀ, ਕੀ ਕੰਮ ਦੀ ਹੈ?
ਰੋਗ ਕਿੱਥੇ ਹੈ? ਇਹ ਦੇਹ ਰੋਗਤਾ ਜਿਹੜੀ ਅਰਦਾਸ ਕਰਦੇ ਝੂਠ ਬੋਲਦੇ ਨੇ, ਮੈਨੂੰ ਪਤਾ ਹੀ ਨਹੀਂ ਇਹ ਰੋਗ ਤਾਂ ਦੇਹ ਰੋਗਤਾ ਹੁੰਦੀ ਨਹੀਂ।
ਹੂੰ।
ਉਹ ਫਸ ਜਾਣਾ
ਹਾਂ, ਉਹ ਸਭ ਕੁਝ ਫਸੇ ਪਏ ਹੁੰਦੇ
ਉਹਦੇ ਪੈਣੇ ਕਿਹੜਾ ਵਿੱਚ।
ਵੱਡਾ ਰੋਗ ਤਾਂ ਹੈਗਾ ਹੀ ਜਰਾ
ਆ।
ਹਾਂ,
ਰੋਗ।
ਤੂੰ ਦੇਖਦਾ ਨਾ ਤਾਂ ਐਸਾ ਰੋਜ਼ ਥਪੜਾਈ ਹੋਇਆ ਕਰੇ, ਰੋਜ਼ ਇਹ ਥਪੜਾਈ ਹੋਇਆ ਕਰਦੀ ਇਹਨਾਂ ਦੀ। ਇਹਨਾਂ ਨੇ ਕਹਿਣਾ ਵੀ ਚੁੱਪ ਕਰ ਜਾਓ ਭਾਈ,
ਇਹ ਰੋਗ ਹੋ ਹੀ ਨਹੀਂ ਸਕਦੀ ਨਹੀਂ।
ਇਹ ਰੋਗ ਹੀ ਨਹੀਂ ਹੋ ਸਕਦੀ।
ਹਾਂ, ਉਹੀ ਤਾਂ ਕਿਹਾ ਵੀ ਇਹ ਰੋਗ ਹੋ ਹੀ ਨਹੀਂ ਸਕਦੇ, ਉਹੀ ਤਾਂ ਕਿਹਾ।
ਅਰਦਾਸ ਕਿਹੜੀ ਗੱਲ ਦੀ ਕਰਦੇ ਹੋ?
ਜਾਂ ਦੇਹੀ ਉਹਦੀ ਹੈ ਗੱਲ, ਰੋਗ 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 ਦੀ ਹੈ, ਰੋਗ ਦੀ ਖਤਮ ਖਤਮ ਹੈ।
ਚਲ ਦੇਹੀ ਤਾਂ ਬਾਅਦ ਚ ਮੰਨਣਗੇ ਇਹ, ਪਹਿਲਾਂ ਆਪਾਂ ਨਹੀਂ ਕਹਿੰਦੇ ਵੀ ਜਿਹਨੂੰ ਦੇਹੀ ਮੰਨਦੇ ਹੋ ਰੋਗ ਇਹ ਰੋਗ ਹੋ ਹੀ ਨਹੀਂ ਸਕਦੀ।
ਜੇ ਪ੍ਰਸਾਦ ਅਰੋਗ ਕੰਚਨ ਦੇਹੀ।
ਕੰਚਨ ਤਾਂ ਲੱਗਿਆ ਹੋਇਆ ਨਾਲ ਇਹਦੇ, ਹੁਣ ਉਹ ਬਾਹਰਲੀ ਸੋਨੇ ਦੀ ਹੈ।
ਕਾਚੀ ਵੀ।
ਹਾਂ ਹਾਂਜੀ, ਕੰਚਨ ਦੇਹੀ।
ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ।
ਹਾਂ, ਉਹ ਰਾਮ ਸਨੇਹੀ ਹੈ ਜਿਹੜਾ ਉਹਦੇ ਵਿੱਚ ਰਹਿੰਦਾ। ਲਿਵ ਲਾਵੋ ਉਹਦੇ ਨਾਲ, ਲਿਵ ਲਾਵੋ ਮਨ ਬੁੱਧੀ ਨੂੰ ਵੀ ਤ੍ਰਿਕੁਟੀ ਤੋਂ ਛੱਡ ਕੇ ਉੱਥੇ ਜਾ, ਇੱਥੋਂ ਤ੍ਰਿਕੁਟੀ ਚੋਂ ਉਹਦੇ ਨਾਲ ਲਿਵ ਲਾ, ਕਾਂ ਜੋੜ, ਲਿਵ ਲਾਵੋ ਤੇ ਰਾਮ ਸਨੇਹੀ।
ਹਾਂ, ਤਿਸ ਰਾਮ ਸਨੇਹੀ। ਜੈ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੇ ਹਰ ਹਰ ਜਸ ਕਹਿਤ।
ਜਿਸ ਵਕਤ ਦੇਖੋ, ਜਿਸ ਵਕਤ ਉਹਨੇ ਹਉ ਛੱਡਤੀ, ਕਿਹਾ ਸੀ ਨਾ ਵੀ ਹਉ ਛੱਡ ਦੇ ਤੂੰ ਕਰ ਪ੍ਰਸਾਦ ਗੁਰਦੇਵ, ਹੁਣ ਹਉ ਉਹਨੇ ਛੱਡਤੀ, ਕੰਚਨ ਦੇਹੀ ਹੋ ਗਈ।
ਵਾਮੇਵ।
ਹੁਣ ਉਹ ਮਨ ਨੂੰ ਕਹਿੰਦੇ ਹੁਣ ਤੂੰ ਲਿਵ ਲਾ ਉੱਥੇ,
ਹਾਂ,
ਹੁਣ ਉਹਦਾ ਕੰਨ ਫੜ ਕੇ ਘੁਮਾਇਆ ਵੀ ਉਧਰ ਝਾਕ ਹੁਣ ਕੱਚ ਤੇ ਜਿਹੜਾ ਤੂੰ ਕਹਿੰਦਾ ਵੀ ਉਹ ਦੇਹੀ ਦੇ ਵਿੱਚ ਨਾ ਵੀ ਉਹਦੇ ਰੋਗ ਆ, ਫਲਾਨਾ ਢਿਮਕਾ,
ਵਿਆਹ ਕਰ।
ਹੂੰ।
ਆਹ ਰੋਗ ਹੈ ਨਹੀਂ, ਚੱਲ ਹੁਣ ਧਿਆਨ ਉੱਥੇ ਦਾ।
ਹਾਂ ਹਾਂ।
ਹਾਂ,
ਉਹ ਕੱਚ ਤਾਂ ਬੁੱਧੀ ਨੇ ਠੀਕ ਕਰਿਆ।
ਕੱਚ ਬੁੱਧੀ ਨੇ ਠੀਕ ਕਰਤਾ ਉਧਰ, ਉਹਨੂੰ ਕਿਹਾ ਵੀ ਹੁਣ ਤੂੰ ਕਰ ਚੱਲ ਉਧਰ ਲੈਵਲ।
ਗੁਣ ਕੀ ਮਾਰੀ ਹਉ ਹੋਈ ਸ਼ਬਦ ਤੇ ਮਨ ਚੋਟ।
ਹਾਂ, ਕੁਝ ਕਹਾਣੀ ਆਉਂਦੀ ਹੈ ਸਮਝ, ਥੋੜੀ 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 ਕਹਾਣੀ ਬਣਦੀ ਜਾਂਦੀ ਹੈ ਵੈਸੇ।
ਪੂਰੀ ਹੁੰਦੀ।
ਹਾਂ,
ਜੈ ਪ੍ਰਸਾਦ ਤੇਰਾ ਓਹਲਾ ਰਹਿਤ,
ਜੇ ਪ੍ਰਸਾਦ ਤੇਰਾ ਓਹਲਾ ਰਹਿਤ,
ਮਨ ਸੁਖ ਪਾਵੇ ਹਰ ਹਰ ਜਸ ਕਹਿਤ।
ਇਹ ਮੰਨਦਾ ਹੀ ਓਹਲਾ ਨਾ, ਇਹ ਓਹਲੇ ਵਾਲੇ ਇਹੀ ਰੱਖਦਾ। ਇਹ ਕਹਿੰਦੇ ਓਹਲਾ ਉਹਦੇ ਨਾਲ ਜੁੜ ਕੇ ਰਹਿ ਜਾਣਾ ਤੇਰਾ, ਉਹਨੇ ਚਿਤਾਰਨਾ ਨਹੀਂ ਤੇਰਾ ਗੁਣ ਔਗਣ, ਗੁਣ ਔਗਣ ਨਹੀਂ ਚਿਤਾਰਦਾ ਉਹ। ਉਹ ਬਾਹਰ ਢੋਲ ਰੱਖ ਦੂ, ਕਹਿੰਦਾ ਚੱਲ ਰਹਿਣ ਦਾ, ਢੋਲ ਢੱਕਿਆ ਹੀ ਰਹਿਣ ਦੋ, ਆਪਾਂ ਉਹ ਗੱਲ ਨਹੀਂ ਕਰਨੀ ਜਿਹੜਾ ਐਂ ਕਰਦਾ ਤਾਂ ਐਂ ਕਰਦਾ ਤਾਂ।
ਆਹ ਪਹਿਲਾਂ ਕੀ ਕਰਦੇ ਰਹੇ, ਛੱਡੋ ਪਰ ਹੁਣ ਸੁਧਰ ਗਿਆ, ਠੀਕ ਹੈ।
ਆਹ ਚਲੋ ਛੱਡੋ, ਨਿਆਣਿਆਂ ਦੇ 100 ਗੱਲਾਂ ਹੋ ਜਾਂਦੀਆਂ ਨੇ।
ਹਾਂ, ਪਿਛਲੇ ਔਗਣ ਬਖਸ਼ ਲੈ, ਸਭ ਅੱਗੇ ਮਾਲਕ ਬਾਪ
ਆ ਜਾ ਉਹ ਜਾ ਸੀਗਾ ਸੁਸਾਇਟੀ ਦੂਈ ਚ ਬੈਠਾ ਕਰਨਾ ਹੀ ਦੀ ਨੇ, ਉਹ ਜਿਹੀ ਜੀ ਬੈਠਕ ਸੀ ਉਹ ਜੀ ਸੋਭਤ ਸੀ, ਹੁਣ ਉਹ ਗੱਲਾਂ ਕਰਨ ਦਾ ਕੀ ਫਾਇਦਾ, ਹੁਣ ਤਾਂ ਛੱਡਤੀਆਂ ਨਾ। ਕੱਲ ਹੁਣ ਦੀ ਆਪਾਂ ਕਰੀ, ਗਾਹਾਂ ਨੂੰ ਨਹੀਂ ਕਰਨਾ, ਗਾਹਾਂ ਦੀ ਗੱਲ ਕਰੋ, ਪਿੱਛੇ ਦੀ ਨਹੀਂ ਗੱਲ ਕਰਨੀ। ਹੁਣ ਪਿੱਛੇ ਤਾਂ ਮੋਢਾ ਫੇਰਨਾ ਹੀ ਨਹੀਂ ਨਾ ਹੈ। ਜਦ ਅਸੀਂ ਕਹਿੰਦਾ ਪਿੱਛੇ ਮੋਢਾ ਹੀ ਨਹੀਂ ਫੇਰਨਾ, ਆਪਾਂ ਪਿੱਛੇ ਝੱਕਣਾ ਹੀ ਨਹੀਂ, ਪਿਛਲੇ ਔਗਣਾਂ ਦੀ ਗੱਲੇ ਨਹੀਂ ਚਿਤਾਰਨੀ। ਮੇਰਾ ਗੁਣ ਆਪ ਗੁਣ ਨਾ,
ਵਿਚਾਰੇ
ਵਿਚਾਰਿਆ
ਇਹ ਤਾਂ ਵਿਚਾਰਾ ਹੀ ਨਹੀਂ। ਛੱਡ ਤੇ ਜਿਹੜੀ ਆਦਤ ਸੀ ਛੱਡਤੀ, ਛੱਡਤੀ, ਗੱਲ ਖਤਮ। ਛਡਾਉਣ ਵੇਲੇ ਤਾਂ ਉਹ ਕਹਿ ਸਕਦੇ ਆ, ਛਡਾਉਣ ਵੇਲੇ ਤੱਕ ਜਾਂ ਛੱਡਤੀ ਗੱਲ ਖਤਮ ਹੋ ਗਈ। ਹਾਂਜੀ,
ਜੈ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੇ ਹਰ ਹਰ ਜਸ ਕਹਿਤ।
ਮਨ ਸੁਖ ਪਾਵੇ। ਹੁਣ ਸੁੱਖ ਕਾਹਦੇ ਨਾਲ ਹੈ? ਹਰ ਹਰ ਜਸ ਕਿਹਾ,
ਹਰ ਹਰ ਜਸ
ਹਰ ਹਰ ਜਸ ਕਹਿਤ।
ਹੁਣ ਹਰ ਜਸ ਕਿਹਾ ਗੱਲ ਛੱਡੀ, ਇਹਦੇ ਨਾਲ ਸੁੱਖ ਹੈ।
ਜੈ ਪ੍ਰਸਾਦ ਤੇਰੇ ਸਗਲ ਸਿਦਰ ਢਾਕੇ।
ਜੇ ਪ੍ਰਸਾਦ ਤੇਰੇ ਜਿੰਨੇ ਤੇਰੇ ਔਗਣ ਤੇ, ਜਿੱਥੇ ਔਗਣ ਤੇ ਉਹਨੀ ਸੁਰਾਖ ਤੇ ਛਿੱਦਰ ਤੇ
ਸਗਲ ਸਿਦਰ ਢਾਕੇ।
ਸਿੱਧਰ ਸਰਾਫ
ਸੁਰਾਖ ਵੇੜਾ ਜਰਜਰਾ ਫੂਟੇ 6000,
ਹੋਣੀ ਹੈ ਨਾ।
ਯਾਰ।
ਉਹਦਾ ਪਹਿਲਾ ਮੱਤ ਸੀ ਹਜ਼ਾਰਾਂ ਛੇਕ ਦੇ ਵਿੱਚ, ਹਜ਼ਾਰਾਂ ਗਲਤੀਆਂ ਦੀ ਤੇਰੇ ਅੰਦਰ, ਹਜ਼ਾਰਾਂ ਗਲਤੀਆਂ ਸੀਆਂ, ਉਹ ਸਾਰੀਆਂ ਢੱਕਤੀਆਂ, ਅੰਬਰ ਦੇਤਾ, ਪਰਦਾ ਦੇਤਾ,
ਸਾਰੇ ਢੱਕਦੇ।
ਚਾਦਰ ਨਵੀਂ ਲਾ ਦੀ।
ਪਾਟ ਪਟੰਬਰ ਉਹ ਪਰਦਾ ਪਾਤਾ ਉਹਨਾਂ ਤੇ ਸਾਰੀਆਂ ਤੇ।
ਧੱਕਣ ਦੇ
ਆਹੋ, ਹਾਂਜੀ,
ਜੈ ਪ੍ਰਸਾਦ ਤੇਰੇ ਸਗਲ ਸਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾਕੇ।
ਹਾਂ। ਮਨ ਸ਼ਰਣੀ ਪ੍ਰਭ ਠਾਕੁਰ ਪ੍ਰਭ ਤਾਕੇ, ਉਹ ਠਾਕੁਰ ਦੀ ਸ਼ਰਨ ਪੈ ਮਨ।
ਉਹ ਘਰ ਮੈਂ ਠਾਕੁਰ ਕਿਹਾ ਹੀ ਹੋਇਆ, ਸਾਰੀ ਗੱਲ ਉੱਥੇ ਹੀ ਆਈ ਜਾਂਦੀ ਆ।
ਆਹੋ, ਉੱਥੇ ਆਈ ਜਾਂਦੀ ਆ।
ਜੇ ਪ੍ਰਸਾਦ ਤੁਝ ਕੋ ਨਾ ਪਹੁੰਚੇ,
ਤੁਝ ਕੋ ਨਾ ਪਹੁੰਚੈ, ਹਾਂ,
ਨਾ ਪਹੁੰਚੇ, ਮਨ ਸਾਹ ਸਾਹ ਸਿਮਰੋ ਪ੍ਰਭ ਉੱਚੇ।
ਮਨ ਸਾਥ ਸਾਥ ਸਿਮਰੋ ਪ੍ਰਭੂ ਉੱਚੇ।
ਮੈਂ ਆਉ ਨਾ ਉਹਦੀ ਤਰੀਕ ਦੇ ਉੱਤੇ ਰੋਕ
ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ, ਜਿਹਦੀ ਕਿਰਪਾ ਨਾਲ ਤੇਰੇ ਮੁਕਾਬਲੇ ਦਾ ਦੂਆ ਬੰਦਾ ਨਹੀਂ ਬਣਨਾ। ਜੇ ਦੂਆ ਹੋਊ ਉਹਨੇ ਮੁਕਾਬਲਾ ਨਹੀਂ ਕਰਨਾ, ਉਹ ਇੱਕ ਕਰਕੇ 11 ਹੋ ਜਾਊ।
ਪਹੁੰਚੇ।
ਜੇ ਦੂਆ ਹੋਊ ਤਾਂ ਇੱਕ ਕਰਕੇ 11 ਹੋ ਜਾਓਗੇ, ਤੀਆ ਹੋਊ 111 ਹੋ ਜਾਓਗੇ, ਉਹਦੇ ਨਾਲ ਤਾਕਤ ਵਧੂਗੀ। ਇੱਥੇ ਬਰਾਬਰੀ ਨਹੀਂ, ਸ਼ਰੀਕਤ ਨਹੀਂ ਹੈ ਇੱਥੇ,
ਠੀਕ।
ਇੱਧਰ ਸ਼ਰੀਕਾ ਹੈ ਹੀ ਨਹੀਂ।
ਜੇ ਪ੍ਰਸਾਦ ਤੁਝ
ਜੇ ਪ੍ਰਸਾਦ ਜੀ ਦੀ ਕਿਰਪਾ ਨਾਲ ਕੋਈ ਹੋਰ ਕਿਰਪਾ ਕਰ ਦਵੇ, ਜਿਹੜੀ ਕਿਰਪਾ ਉਹਨੇ ਕਰਨੀ ਹੈ ਉਹਦੀ ਕਿਰਪਾ ਕਿਸੇ ਤੇ ਹੋ ਹੀ ਨਹੀਂ ਸਕਣੀ।
ਕੋ ਨਾ ਪਹੁੰਚੇ,
ਜੋ ਉਹਦੀ ਕਿਰਪਾ ਜੋ ਪ੍ਰਾਪਤੀ ਹੈ ਕਿਸੇ ਨੂੰ ਪ੍ਰਾਪਤੀ ਹੋ ਹੀ ਨਹੀਂ ਸਕਣੀ। ਇਸ ਕਰਕੇ ਤੇਰੀ ਬਰਾਬਰੀ ਨਹੀਂ ਕਰ ਸਕਣੀ ਹੋਰ ਕਿਸੇ ਨੂੰ। ਤੈਨੂੰ ਅਵਿਨਾਸ਼ੀ ਰਾਜ ਮਿਲਿਆ, ਉਹਨੂੰ ਕਿਸੇ ਨੂੰ ਮਿਲੇ ਨਹੀਂ ਸਕਣਾ। ਬਰਾਬਰੀ ਕਿੱਥੋਂ ਕਰ ਲੂ? ਸੱਚਖੰਡ ਤੈਨੂੰ ਐਂਟਰੀ ਹੈ, ਕਿਸੇ ਨੂੰ ਮਿਲਣੀ ਹੋਣੀ। ਜਿੰਨੀ ਤੇਰੀ ਗੱਲ 'ਚ ਜਾਨ ਹੈ ਕਿਸੇ ਦੀ ਜਾਨ ਰਹਿਣੀ ਹੋਈ ਨਹੀਂ। ਜਿੰਨਾ ਤੇਰੇ ਕੋਲ ਗਿਆਨ ਹੈ, ਗਿਆਨ ਕਿਸੇ ਨੂੰ ਮਿਲਣਾ ਹੀ ਨਹੀਂ। ਜਿੰਨੀ ਤੇਰੇ ਕੋਲ ਨਿਰਭੈਤਾ ਕਿਸੇ ਕੋਲ ਹੋਣੀ ਹੋਈ ਨਹੀਂ। ਪਹੁੰਚੂ ਕੌਣ? ਪਹੁੰਚੂ ਕੌਣ? ਤੇ ਭੈ ਮੁਕਤ ਹੋ ਗਿਆ। ਜਦੋਂ ਭੈ ਮੁਕਤ ਹੋ ਗਿਆ, ਉਹ ਇੱਕੋ ਜਿਹੇ ਹੋ ਗਏ ਫਿਰ ਤਾਂ ਉਹ ਇੱਕੋ ਰਹਿੰਦਾ ਫਿਰ। ਕੋ ਨਾ ਪਹੁੰਚੈ। ਹੁਣ ਭਗਤ ਨੇ ਕਿਸੇ ਨੂੰ ਬੜਾ ਛੋਟਾ ਕਹਿੰਦੇ ਆਪਾਂ, ਬਸ ਇੱਕੋ ਨੇ।
ਮਨ ਸਾਹ ਸਾਹ ਸਿਮਰੋ ਪ੍ਰਭ ਉੱਚੇ,
ਮਨ ਸਾਥ ਸਾਥ ਸਿਮਰੋ ਪ੍ਰਭ ਉੱਚੇ, ਐਸੇ ਉੱਚੇ ਪ੍ਰਭ ਨੂੰ ਸਾਥ ਸਾਥ ਸਿਮਰਨ ਕਰਨਾ ਚਾਹੀਦਾ ਹੈ, ਜਿਹਦੀ ਕਿਰਪਾ ਨਾਲ ਸਭ ਤੋਂ ਤੇਰਾ ਜਿਹੜਾ ਪ੍ਰਤਾਪ ਹੈ ਉਹਦੇ ਬਰਾਬਰ ਹੋਰ ਕਿਸੇ ਦਾ ਪ੍ਰਤਾਪ, ਹੋਰ ਕਿਸੇ ਧਰਮ ਦਾ ਪ੍ਰਤਾਪ ਹੋ ਨਹੀਂ ਸਕਦਾ।
ਉੱਚੇ।
ਤੇਰੀ ਮੱਤ ਦੇ ਮੁਕਾਬਲੇ ਦੀ ਹੋਰ ਕਿਸੇ ਕੋਲ ਮੱਤ ਹੋ ਨਹੀਂ ਸਕਦੀ। ਤੇਰੀ ਬੁੱਧੀ ਦੇ ਮੁਕਾਬਲੇ ਦੀ ਕਿਸੇ ਕੋਲ ਬੁੱਧੀ ਹੋ ਨਹੀਂ ਸਕਦੀ। ਤੇਰੇ ਕੋਲ ਜਿਹੜਾ ਧਨ ਹੈ, ਗਿਆਨ ਧਨ, ਉਹਦੇ ਮੁਕਾਬਲੇ ਦਾ ਕਿਸੇ ਕੋਲ ਗਿਆਨ ਧਨ ਹੋਏ। ਮੁਕਾਬਲੇ ਦਾ ਹੋਰ ਗੱਲ ਹੁੰਦੀ ਹੈ, ਮੁਕਾਬਲਾ ਕਰ ਜਿਵੇਂ ਉਹ ਸ਼ਾਸਤਰਾਰਥ ਕਰਦੇ ਤੇ ਚਰਚਾ ਗਿਆਨ ਕਰਦੇ ਤੇ ਗਿਆਨ ਚਰਚਾ ਹੋਰ ਗੱਲ ਹੈ, ਗਿਆਨ ਵਿਚਾਰ ਹੋਰ ਗੱਲ ਹੈ। ਵਿਚਾਰ ਹੋਰ ਗੱਲ ਹੈ, ਚਰਚਾ ਹੋਰ ਗੱਲ।
ਹੁਣ ਤਾਂ ਗਿਆਨ ਬਾਬਲੇ ਤਾਂ ਗਿਆਨ ਵਿਚਾਰ ਨਾ ਪਾਇਆ, ਗਿਆਨ ਵਿਚਾਰ ਹੈ, ਚਰਚਾ ਤਾਂ ਹੁਣ ਵੀ ਬਥੇਰੀ ਕਰਦੇ ਨੇ।
ਹਾਂ, ਚਰਚਾ ਤਾਂ ਬਹਿਸ ਹੈ, ਚਰਚਾ ਬਹਿਸ ਹੈ, ਵਿਚਾਰ ਨਹੀਂ ਹੁੰਦੀ।
ਹਾਂ।
ਜੇ ਪ੍ਰਸਾਦ ਪਾਈ ਦੁਰਲਭ ਦੇਹ, Nanak ਤਾਕੀ ਭਗਤੀ ਕਰੇ।
ਚਰਚਾ ਹੁੰਦੀ ਹੈ ਡਿਫਰੈਂਸ ਕਿਸਮ ਦੀ, ਵਿਚਾਰ ਹੁੰਦੀ ਹੈ ਏਕਤਾ ਵਾਸਤੇ।
ਜਿਹੜੀ ਗੋਸ਼ਟ ਆ ਉਹਨੂੰ ਵਿਚਾਰ ਨੂੰ ਗੋਸ਼ਟ ਕਹਿੰਦੇ।
ਠੀਕ, ਹਾਂ, ਗੋਸ਼ਟੀ ਨਹੀਂ, ਉਹ ਚਰਚਾ
ਚਰਚਾ ਸਿੱਧਾਂ ਨਾਲ ਹੋਈ ਚਰਚਾ ਹੋਈ
ਚਰਚਾ ਹੀ ਹੈ, ਸਿੱਧਾਂ ਚਰਚਾ ਹੋਈ ਹੈ, ਸਵਾਲ ਨੇ ਉੱਥੇ ਸ਼ਬਦ।
ਉਹ ਰੋਕਿਆ ਵੀ ਜਦੋਂ ਬਹਿਦਵਾਨ ਨੂੰ ਜਾਣ ਲੱਗੀ ਰੋਕਿਆ ਵੀ ਹੈ, ਤੁਝ ਕਿਆ ਬੈਸਨ ਦੀਜੈ।
ਰੋਕਿਆ ਵੀ ਹੈ ਉਹ ਹਾਂ ਹਾਂਜੀ।
ਜਿਹ ਪ੍ਰਸਾਦ ਪਾਈ ਦੁਰਲਭ ਦੇਹ,
ਜੇ ਪ੍ਰਸਾਦ ਪਾਈ ਦੁਰਲਭ ਦੇਹ,
Nanak ਤਾ ਕੀ ਭਗਤੀ ਕਰੇ।
ਆ ਦੁਰਲਭ ਦੇਹ ਹੈ, ਇਹ ਕਾਹਦੇ ਦੁਰਲਭ ਦੇਹ? ਅੰਦਰਲੀ ਦੇਹ ਤਾਂ ਤੂੰ ਆਪ ਹੀ ਹੈ, ਪਾਈ ਕੀ ਹੈ? ਪਾਈ ਇਹ ਹੈ। ਅੰਦਰਲੀ ਦੇਹੀ ਨੇ ਬਾਹਰਲੀ ਦੇਹੀ ਪਾਈ ਹੈ। ਦੁਰਲਭ ਦੇਹ ਮੁਸ਼ਕਲ ਨਾਲ ਲੱਭੀ ਹੈ, ਆਖਰੀ ਪੌੜੀ ਤੇ ਹੈ, ਇਹਦੇ ਥੱਲੇ ਦੀਆਂ ਇੰਨੀਆਂ ਚੜ੍ਹ ਕੇ ਆਏ, ਦੁਰਲਭ ਤਾਂ ਬਹੁਤ ਦੂਰੋਂ ਲੱਭੀ ਹੈ, ਦੂਰੋਂ ਚੱਲ ਕੇ ਆਇਆ ਤਾਂ ਲੱਭੀ ਹੈ ਦੇਹੀ, ਤਾਂ ਪ੍ਰਾਪਤ ਹੋਈ ਹੈ। ਮੁਸ਼ਕਲ ਨਾਲ ਮਿਲੀ ਹੋਈ ਜਿਹੜੀ ਦੇਹੀ ਹੈ, ਜੇ ਪ੍ਰਸਾਦ ਪਾਈ ਦੁਰਲਭ ਉਹ ਨਾਲੇ ਰਿਹਾ, ਉਹ ਨਾਲੇ ਰਿਹਾ ਹਰ ਵਕਤ।
ਦੇਹ, ਭਗਤੀ
ਗੁਰ ਸੇਵਾ ਤੇ ਭਗਤ ਕਮਾਈ ਤਾਂ ਮਨ ਤੇ ਹੀ ਪਾਈ।
Nanak ਤਾ ਕੀ ਭਗਤੀ ਕਰੇ।
Nanak ਕਹਿੰਦਾ ਉਹਦੀ ਭਗਤੀ ਕਰ ਜਿਹਦੀ ਕਿਰਪਾ ਨਾਲ ਦੁਰਲਭ ਦੇਹ ਮਿਲੀ ਹੈ।
ਕਿਰਪਾ ਨਾਲ ਇੰਨਾ ਕੁਛ ਹੈ ਪਿੱਛੇ।
ਹਾਂ,
ਕਿੰਨੇ ਪਦੇ ਨੂੰ ਕਿੰਨੇ ਪਦੇ ਨਿਕਲ ਚੁੱਕੇ ਨੇ।
ਜਿਹਦੀ ਪ੍ਰਸਾਦ ਨਾਲ ਪਟੰਬਰ ਮਿਲਿਆ।
ਹਾਂ, ਹਾਂ, ਖੈਰ ਪਹਿਲਾਂ ਤਾਂ ਪੈਰ ਜ਼ਿਆਦਾ ਚੱਕੇ ਤੇ ਹੁਣ ਕਿਤੇ ਕਿਤੇ ਲੱਗ ਜਾਂਦੇ ਨੇ ਪੈਰ।
ਕੰਚਨ ਦੇਹੀ ਮਿਲੀ।
ਪਤਾ ਲੱਗ ਜਾਂਦਾ ਜਿੱਥੇ ਲੱਗਦੇ ਆ।
ਆਹੋ।